ਮੈਂ ਜੇ ਕਹੂੰਗਾ ਨਾ, ਐਸਾ ਦੀਪ ਸਿੱਧੂ ਆ ਜਿਹੜਾ, ਐਸਾ ਹੀ ਬਣੂਗਾ, ਐਸਾ ਹੀ ਦੀਪ ਸਿੱਧੂ ਆ ਦੁਬਾਰਾ ਫੇਰ ਬਣੂਗਾ। ਇਹ ਮੇਰੀ ਗਰੰਟੀ ਹੈ।
ਉਹ ਯਾਰ ਮਾੜਾ ਜਿਹਾ ਸਾਈਡ ਤੇ ਨੂੰ ਉਧਰ ਦੂਜੇ ਪਾਸੇ ਹੋਰ।
ਆਪਣੀ ਹੋਂਦ ਨੂੰ ਬਚਾਉਣ ਲਈ ਇਕੱਤਰ ਹੋਏ ਪੰਜਾਬ ਦੇ ਦਰਦਮੰਦ ਲੋਕੋ, ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਗੱਲ ਰੱਖਣ ਤੋਂ ਪਹਿਲਾਂ ਅੱਜ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਲੁਧਿਆਣੇ ਦੇ ਪਿੰਡਾਂ ਦੇ ਲੋਕਾਂ ਤੋਂ ਸਵਾਲ ਪੁੱਛਣਾ ਚਾਹੁੰਦਾ ਹੈ ਕਿ ਜੇ ਪੰਜਾਬ ਦੀ ਇਹ ਦੁਰਦਸ਼ਾ ਹੋਈ ਹੈ, ਅੱਜ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਸਾਡੇ ਪਾਣੀਆਂ ਦੇ ਵਿੱਚ ਜ਼ਹਿਰਾਂ ਕੈਮੀਕਲ ਪਾ ਕੇ ਸਾਨੂੰ ਮਾਰਿਆ ਜਾ ਰਿਹਾ ਹੈ, ਸਾਡੇ ਇਤਿਹਾਸ ਤੇ ਹਮਲਾ ਹੋ ਰਿਹਾ ਹੈ, ਸਾਡੀ ਬੋਲੀ ਤੇ ਹਮਲਾ ਹੋ ਰਿਹਾ ਹੈ, ਸਾਡੀ ਜਵਾਨੀ ਅੱਜ ਨਸ਼ਿਆਂ ਨਾਲ ਚਿੱਟਿਆਂ ਨਾਲ ਮਾਰੀ ਜਾ ਰਹੀ ਹੈ, ਬਹੁਤ ਵੱਡੇ ਪੱਧਰ ਤੇ ਪ੍ਰਵਾਸ ਹੋ ਰਿਹਾ ਹੈ, ਅੱਜ ਗੈਰ ਪੰਜਾਬੀਆਂ ਦੇ ਪੰਜਾਬ ਤੇ ਕਬਜ਼ੇ ਹੋ ਰਹੇ ਨੇ, ਚਾਹੇ ਤੁਹਾਡੀਆਂ ਜ਼ਮੀਨਾਂ ਹੋਣ ਚਾਹੇ ਤੁਹਾਡੀਆਂ ਨੌਕਰੀਆਂ ਹੋਣ, ਉਹਦਾ ਜ਼ਿੰਮੇਵਾਰ ਕੌਣ ਆ? ਜਵਾਬ ਦਿਓ, ਜ਼ਿੰਮੇਵਾਰ ਕੌਣ ਆ? ਤੁਸੀਂ ਕਦੇ ਖੜਦੇ ਹੋ ਜਾ ਕੇ ਬੌਕਰ ਨਾਲ, ਕਦੇ ਖੜਦੇ ਹੋ ਪੰਜੇ ਨਾਲ, ਕਦੇ ਖੜਦੇ ਹੋ ਤੱਕੜੀ ਵਾਲਿਆਂ ਨਾਲ, ਕਦੇ ਖੜਦੇ ਹੋ ਫੁੱਲ ਵਾਲਿਆਂ ਨਾਲ, ਕਦੇ ਕਿਸੇ ਧੜੇ 'ਚ, ਕਦੇ ਕਿਸੇ ਧੜੇ 'ਚ, ਕਦੇ ਪੰਜਾਬ ਨਾਲ ਖੜੇ ਹੋ? ਦੁੱਖ ਹੋਇਆ ਮੈਨੂੰ, ਪਿੱਛੇ ਮੁੰਡੇ ਨੌਜਵਾਨ ਮਿਲੇ ਟੱਕਰੇ ਮੁੱਲਾਂਪੁਰ, ਟਰੈਕਟਰ ਲੈ ਕੇ ਆ ਰਹੇ ਸੀਗੇ। ਇੱਕ ਪਾਸੇ ਕਿਸਾਨੀ ਦਾ ਝੰਡਾ ਹੈ, ਦੂਜੇ ਪਾਸੇ ਝੰਡਾ ਕਿਹੜਾ? ਕਾਂਗਰਸ ਦਾ ਪੰਜੇ ਵਾਲਾ। ਇੱਥੇ ਵੀ ਖੜੇ ਹੋਣੇ ਆ, ਉਹ ਪਿੱਛੇ ਖੜੇ ਸੱਜਣ। ਮੈਨੂੰ ਇਹ ਗੱਲ ਦਾ ਜਵਾਬ ਦਿਓ, ਇਹ ਉਹੀ ਕਾਂਗਰਸ ਹੈ 2005 ਦੇ ਵਿੱਚ ਬਰਨਾਲੇ ਸੈਂਕੜੇ ਏਕੜ ਜ਼ਮੀਨ ਦੱਬੀ ਗਈ, ਟਰਾਈਡੈਂਟ ਫੈਕਟਰੀ ਲੱਗੀ ਹੈ ਜਦੋਂ ਪੰਜ, ਸਰਕਾਰ ਕਿਹਦੀ ਸੀ ਬਈ? ਕਾਂਗਰਸ ਦੀ। ਲੋਕਾਂ ਦੇ ਲੱਤਾਂ ਬਾਹਾਂ ਤੋੜੀਆਂ ਪੁਲਿਸ ਨੇ, ਡਾਂਗਾਂ ਮਾਰ ਕੇ ਗੋਲੀਆਂ ਮਾਰੀਆਂ ਲੱਤਾਂ ਦੇ ਵਿੱਚ, ਬਾਹਾਂ ਦੇ ਵਿੱਚ ਜ਼ਖਮੀ ਕੀਤੇ। ਉਹ ਵੱਡੇ ਪੱਧਰ ਤੇ ਕਿਸਾਨ, ਕਿਹੜੀ ਸਰਕਾਰ ਸੀ ਬਈ? ਜਵਾਬ ਦਿਓ ਜਿਹੜੇ ਪਿੱਛੇ ਬਾਈ ਝੰਡਾ ਲਾ ਕੇ ਆਏ ਹੋ। ਗੁੱਸਾ ਨਾ ਕਰਿਓ, ਇਹ ਦੁਖਾਂਤ ਆ ਸਾਡਾ, ਇਹਦਾ ਹਲੇ ਹੋਰ ਬੇੜਾ ਗਰਕ ਹੋਊਗਾ, ਮੇਰੀ ਗੱਲ ਯਾਦ ਰੱਖਿਓ। ਹੁਣ ਦੂਜੇ ਪਾਸੇ ਆ ਜਾਓ।
ਆਹ ਬਾਦਲ ਵਾਲਾ ਕਹੀ ਜਾਂਦਾ, ਸੁਖਬੀਰ ਸਿੰਘ ਖੜਾ ਅੱਜ ਉੱਥੇ ਗਮਾਡਾ ਦਫ਼ਤਰ ਦੇ ਅੱਗੇ ਮੋਹਾਲੀ, ਕਿ ਅਸੀਂ ਜਾਨਾਂ ਕੁਰਬਾਨ ਕਰ ਦਿਆਂਗੇ, ਜ਼ਮੀਨਾਂ ਨਹੀਂ ਜਾਣ ਦੇਵਾਂਗੇ, ਸਾਨੂੰ ਲੈ ਕੇ ਆਓ। ਜੇ ਬਹਾਨਾ ਕਹਿ ਕੇ ਗਿਆ, ਪੰਥ ਬਚਾਉਣਾ, ਪੰਜਾਬ ਬਚਾਉਣਾ, ਕਿਸਾਨੀ ਬਚਾਉਣੀ ਆ, ਮਜ਼ਦੂਰ ਬਚਾਉਣੇ ਆ, ਕਹਿੰਦੇ ਖਤਰੇ 'ਚ ਪੰਥ ਤੇ ਪੰਜਾਬ, ਸਾਨੂੰ ਲਿਆਓ। 2013 ਦੇ ਵਿੱਚ ਲੈਂਡ ਐਕੁਜੀਸ਼ਨ ਐਕਟ ਆਇਆ, ਕੌਣ ਲੈ ਕੇ ਆਇਆ ਬਾਈ? ਉਹ ਦੱਸ ਤਾਂ ਦਿਓ ਕੌਣ ਲੈ ਕੇ ਆਇਆ? ਬਾਦਲ ਲੈ ਕੇ ਆਏ ਆ। ਹੁਣ ਫਿਰ ਉਹਨਾਂ ਨੂੰ ਲਿਆਉਣ ਨੂੰ ਫਿਰਦੇ ਹੋ। ਤੁਹਾਡਾ ਹਾਲ ਪੰਜਾਬ ਦੇ ਲੋਕੋ ਉਹ ਫੁੱਟਬਾਲ ਵਰਗਾ ਹੋ ਗਿਆ। ਇਧਰੋਂ ਠੇਡਾ ਮਾਰਿਆ ਫੁੱਟਬਾਲ ਦੇ ਦੂਜੇ ਗੋਲ 'ਚ, ਉਧਰੋਂ ਠੇਡਾ ਮਾਰਿਆ ਇਧਰਲੇ ਗੋਲ 'ਚ, ਆਹੀ ਕੁਛ ਤੁਹਾਡੇ ਪੱਲੇ ਰਹਿ ਗਿਆ। ਆ ਯਾਦ ਰੱਖਿਓ, ਹੁਣ ਵੀ ਗਾਹਾਂ ਤੁਸੀਂ ਕੀ ਕਰਨਾ ਹੈ? ਹੁਣ ਤੁਸੀਂ ਆ ਫੰਗ ਜਿਹੇ ਤੁਹਾਡੇ ਫੜਫੜਾਉਣ ਲੱਗ ਗਏ ਮਾੜੇ ਮਾੜੇ ਵੀ ਅੱਛਾ ਹੁਣ ਇਹ ਤਾਂ ਗਏ ਵੋਕਰ ਵਾਲੇ, ਇਹ ਤਾਂ ਖਤਮ ਹੋ ਗਿਆ ਇਨਕਲਾਬ, ਹੁਣ ਲਿਆਉਣੇ ਕਿਹੜੇ ਆ? ਕਾਂਗਰਸੀ ਲਿਆਉਣੇ ਆ ਕਿ ਅਕਾਲੀ ਲਿਆਉਣੇ ਆ ਕਿ ਬੀਜੇਪੀ ਲਿਆਉਣੀ ਹੈ? ਹੁਣ ਤੁਸੀਂ ਉਧਰ ਨੂੰ ਹੋ ਤੁਰੇ, ਆਹੀ ਕੁਛ ਆ ਤੁਹਾਡੇ ਪੱਲੇ। ਆ ਗੱਲ ਚੱਲੀ, ਬਾਈ ਨੇ ਸੁਣਾਈ ਕਿ ਐਸ ਜਿਹੜੀ ਲੈਂਡ ਨੀਤੀ ਆਈ ਹੈ, ਇਹਦੇ ਵਿੱਚ ਇੱਥੇ ਪਿੰਡਾਂ ਦੇ ਵਿੱਚ ਗੁਰਦੁਆਰਿਆਂ ਦੀਆਂ ਜ਼ਮੀਨਾਂ ਦੇ ਨੰਬਰ ਵੀ ਆ ਗਏ, ਵਿੱਚ ਸਿਵਿਆਂ ਦੇ ਨੰਬਰ ਵੀ ਆ ਗਏ, ਵਿੱਚ ਇੱਥੇ ਪਿੰਡਾਂ ਦੇ ਘਰਾਂ ਦੇ ਨੰਬਰ ਵੀ ਆ ਗਏ। ਇਹ ਗੱਲ ਚੱਲੀ ਹੈ, ਲੈ ਆਓ ਬੀਜੇਪੀ ਨੂੰ ਵੀ ਲੈ ਆਓ, ਦੇਖ ਲਓ ਇੱਕ ਵਾਰੀ ਉਹਨਾਂ ਦਾ ਵੀ ਹੱਥ ਦੇਖਣਾ ਹੈ। ਦੇਖੀ ਜਾਂਦੇ ਹੋ, ਕੱਲ ਤਰਨ ਤਾਰਨ ਦੀ ਕੁੜੀ ਜੈਪੁਰ ਰਾਜਸਥਾਨ ਦੇ ਵਿੱਚ ਜੱਜ ਦਾ ਪੇਪਰ ਦੇਣ ਜਾਂਦੀ ਹੈ। ਉਹ ਕੁੜੀ ਨੂੰ, ਜਿਹੜੀ ਕੁੜੀ ਨੇ ਵਿਚਾਰੀ ਨੇ ਪਤਾ ਨਹੀਂ ਕਿੰਨੇ ਸਾਲਾਂ ਦੀ ਮਿਹਨਤ ਕੀਤੀ, ਲਗਾਤਾਰ ਦਿਨ ਰਾਤ ਪੜ੍ਹਦੀ ਰਹੀ ਕਿ ਮੈਂ ਜੱਜ ਬਣਨਾ ਚਾਹੁੰਦੀ ਹਾਂ, ਉਸ ਕੁੜੀ ਨੂੰ ਉਸ ਪੇਪਰ ਦੇ ਵਿੱਚ ਅੰਦਰ ਨਹੀਂ ਦਾਖਲ ਹੋਣ ਦਿੱਤਾ ਜਾਂਦਾ। ਕਿਉਂ? ਕਿਉਂਕਿ ਉਹਦੇ ਕੜਾ ਪਾਇਆ ਸੀ, ਉਹਦੇ ਕਿਰਪਾਨ ਪਾਈ ਸੀ। ਜਦੋਂ ਕਿ ਸੰਵਿਧਾਨ ਇਹ ਹੱਕ ਦਿੰਦਾ ਹੈ ਕਿ ਅਸੀਂ ਕੜਾ ਪਾ ਸਕਦੇ ਹਾਂ, ਕਿਰਪਾਨ ਪਾ ਸਕਦੇ ਹਾਂ, ਪਰ ਉੱਥੋਂ ਦੀ ਜਿਹੜੀ ਅਥਾਰਟੀ ਸੀਗੀ, ਉੱਥੋਂ ਦੇ ਜਿਹੜੇ ਬੰਦੇ ਸੀਗੇ, ਉਹ ਕਹਿੰਦੇ ਭਾਈ ਸਾਨੂੰ ਕਿਹਾ ਗਿਆ ਵੀ ਕੋਈ ਬੰਦਾ ਕੜਾ ਨਹੀਂ ਅੰਦਰ ਪਾ ਕੇ ਆ ਸਕਦਾ, ਕੋਈ ਬੰਦਾ ਕਿਰਪਾਨ ਨਹੀਂ ਪਾ ਸਕਦਾ। ਇਹ ਯਾਦ ਰੱਖਿਓ, ਹੋਣਾ ਹੈ, ਇਹ ਹੋਣਾ ਤੁਹਾਡੇ ਨਾਲ। ਉਹ ਤੈਅ ਕਰਨਗੇ ਤੁਸੀਂ ਪੱਗ ਬੰਨੋਗੇ ਕਿ ਨਹੀਂ ਬੰਨੋਗੇ, ਦਾੜ੍ਹੀ ਰੱਖੋਗੇ ਕਿ ਨਹੀਂ ਰੱਖੋਗੇ, ਗਾਤਰਾ ਪਾਓਗੇ ਕਿ ਨਹੀਂ ਪਾਓਗੇ, ਕਿਹੜੀ ਬੋਲੀ ਬੋਲੋਗੇ, ਕਿਹੜਾ ਖਾਣਾ ਖਾਓਗੇ, ਕਿਹੜਾ ਪਾਣੀ ਪੀਓਗੇ, ਕਿਹੜਾ ਪਹਿਰਾਵਾ ਪਾਓਗੇ, ਇਹ ਉਹ ਤੈਅ ਕਰਨਗੇ। ਯਾਦ ਰੱਖਿਓ, ਬਾਹਲਾ ਸਮਾਂ ਨਹੀਂ ਜਾਂਦਾ, ਛੇਤੀ ਹਾਲਾਤ ਇਹ ਬਣਨ ਜਾ ਰਹੇ ਆ। ਪਰ ਅਸੀਂ ਅੱਜ ਵੀ ਉਧਰ ਹੀ ਦੇਖੀ ਜਾਂਦੇ ਆ। ਭੁੱਲ ਜੋ ਲਿਖਾ ਕੇ ਲੈ ਲਓ, ਲਿਖ ਕੇ ਦੇ ਜਾਂਦਾ, ਜਿਹੜੀ ਮਰਜ਼ੀ ਧਿਰ ਦੀ ਸਰਕਾਰ ਲਿਆਓ, ਹਾਲਾਤ ਇਦੂੰ ਮਾੜੇ ਹੋਣੇ ਆ। ਤੁਹਾਡੇ ਲਈ ਲੜਨ ਵਾਲੀਆਂ ਧਿਰਾਂ ਕਿਹੜੀਆਂ? ਤੁਹਾਡੇ ਲੋਕ, ਤੁਹਾਡੀਆਂ ਜਥੇਬੰਦੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ। ਕੱਲ੍ਹ ਉਹ ਆਪਣਾ ਸਤੌਜ ਵਾਲਾ ਮਹਾਰਾਜ ਇੱਕ ਮੋਟਰ ਤੇ ਬੈਠਾ ਹੈ, ਦੇਖਿਆ ਹੋਣਾ।
ਆ ਖੰਨੇ ਦੇ ਕੋਲੇ ਕੋਈ ਪਿੰਡ ਹੈ, ਉਹ ਖੰਨੇ ਸਮਰਾਲੇ ਦਾ ਕੋਈ MLA ਆ, ਉਹਦੇ ਪੀਏ ਦੀ ਮੋਟਰ ਹੈ, ਉੱਥੇ ਬੈਠਾ ਹੈ। ਉੱਥੇ ਬੰਦੇ ਕੌਣ ਬੈਠੇ ਆ? ਕਿਸਾਨ ਕਹਿੰਦੇ ਆ। ਇਹ ਕਿਸਾਨ ਨਹੀਂ, ਇਹ ਉਹ ਬਿਠਾਈ ਬੈਠਾ ਆਪਣੇ ਜਿਹੜੇ ਡਿਸਪੋਜ਼ਲ ਚਮਚੇ ਹੁੰਦੇ ਆ। ਡਿਸਪੋਜ਼ਲ ਚਮਚਾ ਪਤਾ ਕੀ ਹੈ? ਆਪਾਂ ਇੱਕ ਵਾਰੀ ਜੂਠਾ ਕਰਕੇ ਕਿੱਥੇ ਸੁੱਟਦੇ ਆ? ਰੂੜੀ ਤੇ। ਇਹ ਐਵੇਂ ਜੂਠੇ ਕਰ ਕਰਕੇ ਨਾ ਰੂੜੀਆਂ ਸੁੱਟਣੇ ਆ। ਉਹ ਕਹੀ ਜਾਂਦਾ ਜੀ, ਇੱਕ ਬੈਠਾ ਬੋਲੀ ਜਾਂਦਾ, ਲਾਈਟ ਬਹੁਤ ਆਮ ਹੋ ਗਈ ਜੀ। ਲਾਈਟ ਢੂਹੇ 'ਚ ਲੈ ਲਈ ਤੇ ਜ਼ਮੀਨਾਂ ਨਾ ਬਚੀਆਂ। ਪਰ ਸਾਨੂੰ ਸਮਝ ਨਹੀਂ ਪੈਂਦੀ ਇਹਨਾਂ ਗੱਲਾਂ ਦੀ। ਆ ਹੁਣ ਇੱਕ ਪਾਸੇ ਤੇ ਰੋਜ਼ ਦੋਨੇ ਕਬੂਤਰ ਆ ਜਾਂਦੇ ਆ, ਕਦੇ ਅਮਨ ਅਰੋੜਾ ਆ ਗਿਆ, ਕਦੇ ਆਪਣਾ ਚੀਮਾ ਆ ਗਿਆ, ਕਦੇ ਮੁੰਡੀਆਂ ਆ ਗਿਆ, ਕਦੇ ਆਪ ਆ ਗਿਆ। ਇਹ ਬਹੁਤ ਵਧੀਆ ਨੀਤੀ ਹੈ ਜੀ, ਇਹ ਲੋਕਾਂ ਦੀ ਮਰਜ਼ੀ ਹੈ ਜੀ, ਲੋਕਾਂ ਦੀ ਸਹਿਮਤੀ ਹੈ। ਮੈਨੂੰ ਆ ਤੁਸੀਂ ਇਹ ਦੱਸੋ ਵੀ ਤੁਹਾਨੂੰ ਕਿੰਨਿਆਂ ਕੁ ਬੰਦਿਆਂ ਨੂੰ ਇਹ ਗੱਲ ਦਾ ਪਤਾ ਲੱਗਿਆ ਵੀ ਇਹ ਜ਼ਮੀਨ ਸਾਡੀ ਫਰੀਜ਼ ਹੋ ਚੁੱਕੀ ਹੈ, ਇਹ ਜ਼ਮੀਨ ਦੇ ਉੱਤੇ ਲੈਣ ਦੇਣ ਤੇ ਪਾਬੰਦੀ ਲੱਗ ਚੁੱਕੀ ਹੈ, ਇਹ ਜ਼ਮੀਨ ਤੇ ਕੋਈ ਉਸਾਰੀ ਨਹੀਂ ਹੋ ਸਕਦੀ, ਕੋਈ ਘਰ ਨਹੀਂ ਪਾ ਸਕਦੇ, ਕੋਈ ਦੁਕਾਨ ਨਹੀਂ ਪਾ ਸਕਦੇ, ਕੋਈ ਲੋਨ ਲਿਮਟ ਨਹੀਂ ਲੈ ਸਕਦੇ, ਇਹ ਪਾਬੰਦ ਕਰ ਚੁੱਕੀ ਹੈ ਜ਼ਮੀਨ। ਦੱਸੋ ਕਿੰਨਿਆਂ ਕੁ ਨੂੰ ਪਤਾ ਲੱਗ ਗਿਆ ਵੀ? ਇਹ ਚੰਗੀ ਗੱਲ ਹੈ। ਵੈਸੇ ਗੁੰਮਰਾਹ ਕਰਦੇ ਆ ਕਿ ਨਹੀਂ ਜੀ, ਲੋਕਾਂ ਦੀ ਮਰਜ਼ੀ ਆ, ਲੋਕਾਂ ਦੀ ਸਹਿਮਤੀ ਤੋਂ ਬਿਨਾਂ ਅਸੀਂ ਜ਼ਮੀਨ ਨਹੀਂ ਲਵਾਂਗੇ। ਉਹ ਤੁਸੀਂ ਦੇਖ ਹੀ ਰਿਹਾ ਅੱਜ ਜਗਰਾਉਂ ਦੇ ਵਿੱਚ ਇਹਨਾਂ ਪਿੰਡਾਂ ਦੀ ਜਿਹੜੀ ਸੁੱਖ ਗੱਲ ਕਰਕੇ ਗਿਆ, ਪੋਨਾ, ਮਲਕ, ਅਲੀਗੜ੍ਹ, ਇਹਨਾਂ ਪਿੰਡਾਂ ਦੇ ਵਿੱਚ ਹੀ ਤਹਿਸੀਲਦਾਰ ਨੇ ਜਿਹੜਾ ਚਿੱਠੀ ਜਾਰੀ ਕੀਤੀ ਹੈ ਪਟਵਾਰੀਆਂ ਨੂੰ ਵੀ ਤੁਸੀਂ ਇਹਨਾਂ ਲੋਕਾਂ ਨੂੰ CLU ਨਹੀਂ ਦੇਣਾ। ਜਿਹੜਾ ਆਪਾਂ ਵੀ ਕੋਈ ਉਸਾਰੀ ਕਰਦੇ ਆ, ਕੋਈ ਵੇਚਦੇ ਕਰਦੇ ਆ, CLU ਜਾਰੀ ਕਰਦੇ ਆ, ਉਹ ਨਹੀਂ ਦੇਣਾ, ਉਹਦੇ ਪਾਬੰਦੀ ਲਾਤੀ। ਦੂਜੇ ਪਾਸੇ ਵਿਕਾਸ ਕਰਜ਼ ਕੌਣ ਹੈ? ਧਿਆਨ ਦਿਓ, ਇਹ ਕਹਿੰਦੇ ਅਸੀਂ 10% ਵੀ ਅਸੀਂ ਕੋਈ ਕਰਪਸ਼ਨ, ਕੋਈ ਰਿਸ਼ਵਤਖੋਰੀ, ਕੋਈ ਬੇਈਮਾਨੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਵਿਕਾਸ ਕਰਜ਼ ਜਿਹੜਾ ਪ੍ਰਮੁੱਖ ਸਕੱਤਰ ਹੈ ਹਾਊਸਿੰਗ ਅਤੇ ਸ਼ਹਿਰੀ ਵਿਕਾਸ ਡਿਪਾਰਟਮੈਂਟ ਦਾ ਵਿਭਾਗ ਦਾ ਲਾਇਆ, ਜਿਹਨੇ ਸਾਰੀ ਡਿਵੈਲਪਮੈਂਟ ਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਨਾ, ਇਹ ਸਾਰੀ ਉਸ ਬੰਦੇ ਨੇ ਬਣਾਈ ਹੈ ਜਿਹੜਾ ਇਸ ਵੇਲੇ ਪ੍ਰਮੁੱਖ ਸਕੱਤਰ ਲਾਇਆ ਹੋਇਆ। ਇਹ ਬੰਦਾ ਪਤਾ ਕੌਣ ਹੈ? ਜਦੋਂ 2007 ਤੋਂ 12 ਤੱਕ ਸਰਕਾਰ ਰਹੀ ਹੈ ਨਾ ਅਕਾਲੀ ਦਲ ਦੀ, ਇਹ DC ਲੱਗਿਆ ਰਿਹਾ ਪਟਿਆਲੇ। ਇਹਨੇ ਕੁਝ ਆਪਦੇ ਰਿਸ਼ਤੇਦਾਰਾਂ ਨੂੰ ਇਹ ਸਰਕਾਰੀ ਜ਼ਮੀਨ ਦੇਤੀ ਸੀ ਤੇ ਇਸ ਬੰਦੇ ਦੇ ਪਰਚਾ ਦਰਜ ਹੋਇਆ, 6 ਮਹੀਨੇ ਜੇਲ੍ਹ ਕੱਟ ਕੇ ਆਇਆ ਇਹ ਬੰਦਾ। ਫਿਰ ਉਸ ਤੋਂ ਬਾਅਦ ਜਦੋਂ 17 ਦੇ ਵਿੱਚ ਸਰਕਾਰ ਬਣਦੀ ਹੈ ਕਾਂਗਰਸ ਦੀ, ਤਾਂ ਇਸ ਬੰਦੇ ਨੂੰ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਲਾ ਦਿੱਤਾ ਜਾਂਦਾ ਹੈ। ਤਾਂ ਫਿਰ ਇਹ ਮੋਹਾਲੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ 2 ਕਰੋੜ 70 ਲੱਖ ਰੁਪਏ ਦੇ ਵਿੱਚ ਬਿਨਾਂ ਬੋਲੀ ਕਰਾਏ ਕੋਈ ਜ਼ਮੀਨ ਦੇ ਦਿੰਦਾ ਹੈ। ਰੌਲਾ ਪੈਂਦਾ ਹੈ। ਰੌਲਾ ਪੈਣ ਤੋਂ ਬਾਅਦ ਇਨਕੁਆਇਰੀ ਹੁੰਦੀ ਹੈ, ਬੋਲੀ ਕੈਂਸਲ ਹੁੰਦੀ ਹੈ।
ਤੇ ਉਸ ਤੋਂ ਬਾਅਦ ਉਹੀ ਜ਼ਮੀਨ 28 ਕਰੋੜ ਰੁਪਏ ਦੇ ਵਿੱਚ ਬੋਲੀ ਤੇ ਦਿੱਤੀ ਜਾਂਦੀ ਹੈ। ਇਹ ਵਿਕਾਸ ਕਰ ਉਹ ਬੰਦਾ ਜਿਹੜਾ ਤੁਸੀਂ ਦੇਖਿਆ ਹੋਣਾ ਸਾਈਡ ਤੇ ਬੈਠਾ ਨਾ, ਇੱਕ ਦਿਨ ਬੋਲਦੇ ਆ, ਭਗਵੰਤ ਨੂੰ ਆਪ ਨਹੀਂ ਪਤਾ ਲੱਗਦਾ ਵੀ ਲੈਂਡ ਪੂਲਿੰਗ ਨੀਤੀ ਕੀ ਹੈ। ਉਹ ਨਾਲ ਬੈਠਾ ਮੁੰਡੀਆਂ ਮੁੰਡੀਆਂ ਵੀ ਗਾਹਾਂ ਫੜਾਉਣ ਦਾ ਕਾਗਜ਼ ਆ ਵੀ ਦੱਸੀ ਕੀ ਹੈ, ਇਹਦੇ ਕੀ ਲਿਖਿਆ ਪਿਆ। ਇਹ ਉਹ ਬੰਦਾ ਹੈ। ਪਹਿਲਾਂ ਸਰਕਾਰਾਂ ਸੈਟਿੰਗ ਕਰਕੇ ਡੀਸੀ ਲੱਗਿਆ ਰਿਹਾ, ਵੱਖ-ਵੱਖ ਉਹਨਾਂ ਦੇ ਬੈਠਾ ਰਿਹਾ। ਹੁਣ ਇਹਨੇ ਇੱਕ ਸਕੀਮ ਬਣਾ ਕੇ ਦਿੱਤੀ ਹੈ ਇਹਨਾਂ ਨੂੰ ਵੀ ਤੁਸੀਂ ਆਹ ਮੁੱਦਾ ਉਠਾਓ, ਲੈਂਡ ਪੂਲਿੰਗ ਨੀਤੀ ਵਾਲੀ ਗੱਲ ਉਠਾਓ। ਇਹ ਪਤਾ ਹੀ ਹੋਣਾ ਨਹੀਂ, ਇਹ ਭੁੱਲ ਜੇ ਭਗਵੰਤ ਮਾਨ, ਲੋਕ ਡਾਂਗਾਂ ਨੂੰ ਤੇਲ ਲਾਈ ਬੈਠੇ ਆ, ਪੰਜੀ ਦਾ ਭੌਣ ਦਿਖਾਉਣਗੇ ਲੋਕ। ਇਹ ਮੇਰੀ ਗੱਲ ਯਾਦ ਰੱਖ ਲਈ ਅੱਜ। ਇਹ ਭੱਜ ਨੂੰ ਬਾਲ ਨਹੀਂ ਸੁਣਿਆ ਇਹਨੂੰ, ਜਿਹੜੀਆਂ ਗੱਲਾਂ ਬਹਿ ਕੇ ਕਰਦਾ ਨਾ, ਇਹ ਕਿਹਦੇ ਸਿਰ ਤੇ ਕਰਦਾ? ਇਹਨੂੰ ਪਤਾ ਮੇਰੇ ਕੋਲ ਇੰਨੀ ਪੁਲਿਸ ਦਾ ਪ੍ਰਸ਼ਾਸਨ ਹੈ, ਕੁਛ ਚੰਦ ਕੋ ਉਹੀ ਤੈਨੂੰ ਦੱਸਿਆ ਜਿਵੇਂ ਮੈਂ ਪ੍ਰਿੰਸੀਪਲ ਚਮਚੇ ਵੀ ਹੈਗੇ ਆ। ਪਰ ਜਿੱਦੇ ਲੋਕ ਮਗਰ ਪੈ ਗਏ ਆ ਦਿੱਲੀ ਵਾਲਿਆਂ ਨੂੰ, ਦਿੱਲੀ ਤੋਂ ਵੀ ਗਾਹਾਂ ਪਾ ਕੇ ਆਉਣਗੇ। ਇਹਨਾਂ ਦਾ ਬਾਕੀ ਸਾਰੇ ਭੁੱਲ ਪੈ ਚੁੱਕੇ ਆ ਤੇ ਬਚੇ ਸੀ ਪੰਜਾਬ 'ਚ। ਸੋ ਇਸ ਕਰਕੇ ਸਾਨੂੰ ਅੱਜ ਭਰਾਵੋ ਲੋੜ ਹੈ ਇਕੱਠੇ ਹੋਣ ਦੀ। ਪਰ ਅੱਜ ਵੀ ਦੁਖਾਂਤ ਹੈ, ਤੁਹਾਡੇ ਜ਼ਿਲ੍ਹੇ ਦੇ ਵਿੱਚ 24 ਪਿੰਡਾਂ ਦੀ ਘੱਟੋ ਘੱਟ 30,000 ਏਕੜ ਦੇ ਜ਼ਮੀਨ ਕਰੀਬ ਦੇ ਜ਼ਮੀਨ ਜਿਹੜੀ ਉਹ ਲੈਂਡ ਪੂਲਿੰਗ ਨੀਤੀ ਦੇ ਤਹਿਤ ਆਈ ਹੈ। ਤੇ ਲੋਕ ਕਿੰਨੇ ਕੁ ਉੱਠ ਕੇ ਆਏ ਆ? ਆਉਂਦੇ ਆ ਕਿ ਨਹੀਂ ਆਉਂਦੇ? 24 ਪਿੰਡਾਂ ਦਾ ਯਾਰ ਮੈਨੂੰ ਲੱਗਦਾ ਵੀ ਜੇ ਘੱਟੋ ਘੱਟ ਜੇ 5 5 7 7 10 10 ਬੰਦੇ ਵੀ ਹੋਣ ਤਾਂ ਵੀ 2-3 ਹਜ਼ਾਰ ਬੰਦਾ ਆ ਜਾਊਗਾ। 43 ਪਿੰਡ ਹੈ, 43 ਪਿੰਡ ਹੈ। ਜੇ 10 10 ਬੰਦੇ ਵੀ ਲਾ ਕੇ, 5 5 ਵੀ ਲਾ ਕੇ, ਤਾਂ ਵੀ 2-3 ਹਜ਼ਾਰ ਬੰਦੇ ਦਾ ਇਕੱਠ ਹੋ ਜਾਊਗਾ। ਪਰ ਅੱਜ ਵੀ ਸਾਡੇ ਲੋਕ ਉਵੇਂ ਹੀ ਘਰ ਬੈਠੇ ਆ ਵੀ ਸਾਨੂੰ ਕੀ ਜਾਂਦਾ, ਸਾਡਾ ਕੀ ਆ, ਲੜਨ ਵਾਲੇ ਤੁਰੇ ਫਿਰਨ। ਅਸੀਂ ਬਠਿੰਡੇ ਆ ਸਕਦੇ ਹਾਂ, ਬਰਨਾਲਾ ਮਾਨਸਾ ਤੋਂ ਆ ਸਕਦੇ ਹਾਂ, ਆਹ ਪਿੰਡਾਂ ਤੋਂ ਉੱਠ ਕੇ ਨਹੀਂ ਲੋਕ ਆਏ। ਅਸੀਂ 3 ਤਰੀਕ ਨੂੰ ਇੱਥੇ ਹੋਕਾ ਮਾਰਿਆ ਲੁਧਿਆਣੇ ਖੜ ਕੇ, ਬੁੱਢੇ ਦਰਿਆ 'ਚ ਪੈਂਦਾ ਪਾਣੀ ਬੰਦ ਕਰਨਾ ਜ਼ਹਿਰਾਂ ਵਾਲਾ, ਉਦੋਂ ਵੀ ਆਪਾਂ ਘਰਾਂ 'ਚ ਬੈਠੇ ਰਹੇ। ਆਹ ਤੁਹਾਡੇ ਗਾਂਸਪੁਰਾ, ਬਲੀਪੁਰ, ਆਹ ਵਰਨਹਾਰਾ, ਕਿੰਨੇ ਪਿੰਡ ਆ ਤਬਾਹ ਕਰਤੇ। ਕੱਲੇ ਕੱਲੇ ਘਰ ਤੁਹਾਡੇ ਕੈਂਸਰ ਤੇ ਕਾਲਾ ਪੀਲੀਆ ਵੜ ਗਿਆ, ਜਿਉਂਦੇ ਜਵਾਕ ਮਰਨ ਲੱਗ ਗਏ, ਉਹਦੇ ਵੀ ਨਹੀਂ ਉੱਠੇ ਲੋਕ, ਉਹਦੇ ਵੀ ਘਰਾਂ 'ਚ ਬੈਠੇ ਰਹੇ ਆ। ਬੈਠੇ ਹੀ ਮਾਰੇ ਜਾਓਗੇ, ਅੰਦਰ ਹੀ ਕੁੰਡੇ ਲੱਗੇ ਲਗਾਏ ਰਹਿ ਜਾਣੇ, ਮੇਰੀ ਗੱਲ ਯਾਦ ਰੱਖਿਓ। ਸੋ ਇਸ ਕਰਕੇ ਅੱਜ ਸਾਨੂੰ ਲੋੜ ਹੈ ਆ ਜਿਹੜੀ ਲੈਂਡ ਪੂਲਿੰਗ ਨੀਤੀ ਹੈ ਇਹਦੇ ਖਿਲਾਫ ਲਾਮਬੰਦੀ ਕਰਨ ਦੀ। 7 ਤਰੀਕ ਨੂੰ, ਜਿਵੇਂ 30 ਤਰੀਕ ਨੂੰ, 30 ਜੁਲਾਈ ਨੂੰ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਟਰੈਕਟਰ ਮਾਰਚ ਵੀ ਰੱਖਿਆ। ਸਾਨੂੰ ਜਾਣਾ ਚਾਹੀਦਾ ਭਰਾਵੋ, ਹਰ ਇੱਕ ਨਾਲ ਜਾਣਾ ਚਾਹੀਦਾ। ਇੱਥੇ ਛੱਡ ਦਿਓ ਧੜੇਬਾਜ਼ੀਆਂ, ਪਾਰਟੀ ਬਾਜ਼ੀਆਂ, ਸ਼ਰੀਕੇਬਾਜ਼ੀਆਂ ਵੀ ਮੈਂ ਉਹ ਪਾਰਟੀ ਦਾ, ਮੈਂ ਆਹ ਪਾਰਟੀ ਦਾ ਤੇ ਮੈਂ ਫਲਾਨੀ ਜਥੇਬੰਦੀ ਦਾ, ਮੈਂ ਢਿਮਕੀ ਜਥੇਬੰਦੀ ਦਾ। ਕੋਈ ਜਥੇਬੰਦੀ ਹੋਵੇ, ਜਿੱਥੇ ਕਿਤੇ ਪੰਜਾਬ ਦੇ ਮੁੱਦਿਆਂ ਤੇ, ਪੰਜਾਬ ਦੇ ਮਸਲਿਆਂ ਤੇ ਤੁਹਾਨੂੰ ਹਾਕ ਮਾਰੀ ਜਾਂਦੀ ਆ, ਉਦੋਂ ਪੈਰ ਜੁੱਤੀ ਨਾ ਪਾਇਆ ਕਰੋ। 30 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਉਹਦੀਆਂ ਸਹਿਯੋਗੀ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਆ, ਵੱਧ ਤੋਂ ਵੱਧ ਜਾਓ। 7 ਤਰੀਕ ਨੂੰ, 7 ਅਗਸਤ ਨੂੰ ਪਿੰਡ ਜੋਧਾ ਜੋਧਾਂ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਵੱਡਾ ਇਕੱਠ ਰੱਖਿਆ, ਉੱਥੇ ਵੀ ਅਪੀਲ ਕਰਦੇ ਆ ਵੀ ਉੱਥੇ ਵੀ ਵੱਧ ਤੋਂ ਵੱਧ ਇਹਦਾ ਪੂਰਾ ਪੰਜਾਬ ਪਹੁੰਚਿਆ ਕਰੋ, ਹੁਣ ਫੇਰ ਇਹ ਹੱਲ ਹੋਣੇ ਆ। ਅਗਲੀ ਗੱਲ ਮੈਂ ਕਰਦਾ ਜ਼ਮੀਨ ਦੇ ਉੱਤੇ। ਮੈਂ ਬੜੇ ਲੰਮੇ ਸਮੇਂ ਤੋਂ ਬੇਨਤੀ ਕਰਦਾ ਆ ਰਿਹਾ ਵੀ ਪੰਜਾਬ ਦੇ ਲੋਕੋ ਜ਼ਮੀਨਾਂ ਨਾ ਵੇਚੋ। ਇੱਥੋਂ ਲੁਧਿਆਣੋਂ ਸ਼ੁਰੂ ਹੋ ਜਾਓ ਜਗਰਾਉਂ ਤੱਕ, ਤੁਹਾਡੇ ਕੋਲੇ ਸੜਕਾਂ ਦੇ ਆਲੇ ਦੁਆਲੇ ਜ਼ਮੀਨ ਹੈਗੀ? ਦੱਸੋ। ਸਾਰੀ ਵੇਚ ਚੁੱਕੇ ਹੋ। ਉਹ ਕਿਹਨੇ ਵੇਚੀ ਹੈ ਦੱਸ ਤਾਂ ਦਿਓ। ਤੁਸੀਂ ਵੇਚੀ ਹੈ? ਹੁਣ ਮੈਂ ਬਠਿੰਡੇ ਆ ਕੇ ਵੇਚ ਗਿਆ। ਆ ਭਗਵੰਤ ਕਹੀ ਜਾਂਦਾ ਲੁਧਿਆਣਾ ਵੇਚੋ, ਭਿੱਖੀ ਲੈ ਲਿਓ, ਆ ਜਾਓ ਭਿੱਖੀ ਆ ਜਾਓ। ਸਾਡੇ ਨਹੀਂ, ਸਾਡੇ ਵੀ ਹੈ ਨਹੀਂ ਹੁਣ 70 ਲੱਖ ਨੂੰ ਕਿੱਲਾ ਹੋ ਗਿਆ ਭਿੱਖੀ, ਮਾਨਸਾ, ਬਠਿੰਡੇ, ਮਲੋਟ, ਮੁਕਤਸਰ ਵਾਲੇ ਪਾਸੇ ਵੀ। ਨਾਲੇ ਦਿੰਦੇ ਨਹੀਂ ਲੋਕ ਜ਼ਮੀਨਾਂ। ਪਰ ਜ਼ਿੰਮੇਵਾਰ ਕੌਣ ਆ ਬਈ ਦੱਸੋ? ਵੇਚਿਆ 5 ਕਰੋੜ ਦਾ ਕਿੱਲਾ, ਵੱਡੀ ਗੱਡੀ ਲੈ ਲਈ, ਵੱਡੀ ਕੋਠੀ ਪਾ ਲਈ, ਜਵਾਕ ਬਾਹਰ ਨੂੰ ਚੱਕਦੇ, ਕੋਠੀ ਨੂੰ ਜੰਦਾ ਲਮਕੀ ਜਾਂਦਾ। ਇੱਥੇ ਤੁਹਾਡੇ ਪਿੰਡ ਅਸੀਂ ਕਰਾ ਗਿਆ, ਕਿਹੜਾ ਪਿੰਡ ਸੀ ਯਾਰ ਜਿੱਦਾਂ ਆਪਾਂ ਮੁੱਲਾਂਪੁਰ ਕੋਲ ਆਏ ਆ, ਉਹ ਮਸ਼ਹੂਰ ਜਿਹਾ ਪਿੰਡ ਹੈ, ਸਟੇਡੀਅਮ ਬਣਿਆ ਵਾ ਇੱਧਰਲੇ ਪਾਸੇ, ਪੰਡੋਰੀ? ਨਹੀਂ ਨਹੀਂ, ਪੰਡੋਰੀ, ਪੰਡੋਰੀ, ਪੰਡੋਰੀ ਹੈਗਾ ਨਾ, ਪੰਡੋਰੀ ਪਿੰਡ ਆ ਗਏ।
ਮੁੱਲਾਪੁਰ।
ਉਹ ਬਾਈ ਟੱਕਰ ਗਿਆ, ਕਹਿੰਦਾ ਬਾਈ ਸਾਡੇ ਪਿੰਡ ਜਿਨ੍ਹਾਂ ਨੇ ਕਈ ਕਈ ਕਰੋੜਾਂ ਦੇ ਕਿੱਲੇ ਵੇਚੇ ਆ, ਉਹ ਵੱਡੇ ਵੱਡੇ ਮਹਿਲ ਪਏ ਆ, ਚਾਰ ਚਾਰ ਮੰਜ਼ਲੇ, ਵੱਡੀਆਂ ਵੱਡੀਆਂ ਗੱਡੀਆਂ ਖੜੀਆਂ ਘਰੇ, ਰੇਂਜ ਰੋਵਰ ਤੇ BMW। ਉਹ ਕਹਿੰਦਾ ਕੈਮਰੇ ਲਵਾਈ ਬੈਠੇ ਆ ਕੈਮਰੇ। ਮੈਂ ਕਿਹਾ ਉਹ ਕਿਵੇਂ? ਕਹਿੰਦਾ ਬਾਹਰ ਚ ਪਹਿਲਾਂ ਕੈਮਰੇ ਦੇ ਲਈ ਮੰਗਤਾ ਤਾਂ ਨਹੀਂ ਆ ਗਿਆ ਮੰਗਣ। ਉਹ ਗੱਡੀਆਂ ਤੇਲ ਪਾਉਣ ਨੂੰ ਪੈਸੇ ਨਹੀਂ ਯਾਰ, ਲਾਤੀਆਂ ਘਰੇ ਹੀ ਖੜੀਆਂ, ਲਿਆਉਣ ਬਣ ਬਣ ਡਿੱਗਦੇ ਕੰਧਾਂ ਤੋਂ, ਰੰਗ ਕਰਾਉਣ ਨੂੰ ਪੈਸੇ ਨਹੀਂ, ਪਲਾਸਟਰ ਕਰਾਉਣ ਨੂੰ ਪੈਸੇ ਨਹੀਂ ਬਚੇ। ਜਿਨ੍ਹਾਂ ਨੇ ਕਈ ਕਈ ਕਰੋੜ ਦਾ ਕਿੱਲਾ ਵੇਚਿਆ, ਜਵਾਕ ਬਾਹਰ ਦਿਹਾੜੀਆਂ ਕਰਦੇ ਆ। ਆ ਰਾਜਗੜ੍ਹ ਪਿੰਡ ਆ ਸਾਹਨੇ ਵਾਲੇ ਕੋਲੇ ਹੈਗਾ ਨਾ, ਛੋਟਾ ਜਿਹਾ ਪਿੰਡ ਆ ਰਾਹੇ ਕੋਲੇ, ਸਾਹਨੇ ਵਾਲੇ ਕੋਲੇ। ਮੈਂ ਉਹ ਪਿੰਡ ਵਾ ਗਿਆ, 600 ਵੋਟ ਆ ਪਿੰਡ ਦੀ, 600। ਤੇ ਪ੍ਰਵਾਸੀ ਕਿੰਨੇ ਬੈਠੇ ਆ ਪਤਾ? ਲਾਓ ਹਿਸਾਬ ਕਿੰਨੇ ਕੁ ਹੋਣਗੇ, 1000, 2000, 3000। ਉਹ 25,000 ਬੰਦਾ ਬੈਠਾ ਪ੍ਰਵਾਸੀਆਂ ਦਾ, 25,000 ਰਾਜਗੜ੍ਹ ਪਿੰਡ। ਇਹ ਪਿੰਡ ਦੇ ਨਹੀਂ ਦੱਸਿਆ ਮੈਨੂੰ ਤਾਂ, ਬਹਾਇਆ ਕਿਹਨੇ ਆ? ਕੋਈ ਕੈਨੇਡਾ ਗਿਆ, ਕੋਈ ਅਮਰੀਕਾ ਗਿਆ, ਕੋਈ ਇੰਗਲੈਂਡ ਗਿਆ, ਕੋਈ ਆਸਟ੍ਰੇਲੀਆ ਗਿਆ, ਪਾ ਕੇ ਆਪਣੇ ਘਰਾਂ ਚੋਂ ਚਾਰ ਚਾਰ ਮੰਜ਼ਲੇ ਕਮਰੇ 10 ਬਾਈ 10 ਦੇ, ਵੀ ਪੰਜ ਪੰਜ ਸੱਤ ਸੱਤ ਬੰਦੇ ਵਾਲੇ ਪਏ ਆ। ਇਹਦਾ ਜ਼ਿੰਮੇਵਾਰ ਕੌਣ ਹੈ? ਵੋਟਾਂ ਕਿਹਨੇ ਬਣਾਈਆਂ ਨੇ? ਤੁਹਾਡੇ ਲੁਧਿਆਣੇ 10 ਲੱਖ ਵੋਟ ਬਣ ਗਈ ਪ੍ਰਵਾਸੀਆਂ ਦੀ। ਆ 26 ਚ ਮਰਦਮਸ਼ੁਮਾਰੀ ਹੋਣੀ ਆ ਅਗਲੇ ਸਾਲ, ਜਿਵੇਂ ਪਹਿਲਾਂ ਇੱਕ ਬੰਦਾ ਬੋਲ ਕੇ ਗਿਆ, ਤੁਹਾਡੀ ਗਿਣਤੀ ਘਟਣੀ ਹੈ ਇੱਥੇ। ਇਹ ਡੈਮੋਗ੍ਰਾਫੀ ਪੰਜਾਬ ਦੀ ਬਦਲ ਚੁੱਕੀ ਆ।
ਇਹ ਬਹੁਤ ਗਹਿਰੀਆਂ ਸਾਜ਼ਿਸ਼ਾਂ ਨਾਲ ਬਦਲੀ ਜਾ ਰਹੀ ਆ। ਅਸੀਂ ਨਹੀਂ ਕਹਿੰਦੇ ਕੋਈ ਕੰਮ ਕਰਨ ਨਾ ਆਵੇ, ਜੀ ਸਦਕੇ ਆਵੇ। ਸਾਡੇ ਬੰਦੇ ਬਾਹਰਲੇ ਸੂਬਿਆਂ 'ਚ ਕੰਮ ਕਰਨ ਜਾਂਦੇ, ਬਾਹਰਲੇ ਦੇਸ਼ਾਂ 'ਚ ਕੰਮ ਕਰਨ ਜਾਂਦੇ ਆ। ਕੋਈ ਬਿਹਾਰ ਤੋਂ ਆਵੇ, ਹਿਮਾਚਲ ਤੋਂ ਆਵੇ, ਯੂਪੀ ਤੋਂ, ਜਿੱਥੋਂ ਮਰਜ਼ੀ ਆਵੇ, ਸਾਨੂੰ ਕੋਈ ਦਿੱਕਤ ਨਹੀਂ, ਕੋਈ ਨਫ਼ਰਤ ਨਹੀਂ, ਕੋਈ ਫਿਰਕਾ ਪ੍ਰਸਤੀ ਨਹੀਂ। ਪਰ ਜੇ ਤੁਸੀਂ ਇੱਥੇ ਆ ਕੇ ਵੋਟਾਂ ਬਣਾ ਦਿਓਗੇ, ਇੱਥੇ ਲਿਆ ਕੇ ਜ਼ਮੀਨ ਦੇ ਦਿਓਗੇ ਉਹਨਾਂ ਨੂੰ, ਤਾਂ ਅਸੀਂ ਕਿੱਥੇ ਰਵਾਂਗੇ? 42 ਕਰੋੜ ਆਬਾਦੀ ਹੈ, 42 43 ਕਰੋੜ ਆਬਾਦੀ ਹੈ ਯੂਪੀ ਤੇ ਬਿਹਾਰ ਦੋ ਸੂਬਿਆਂ ਦੀ। ਜੇ 2-2.5 ਕਰੋੜ ਬੰਦਾ ਵੀ ਇੱਥੇ ਆ ਕੇ ਬਹਿ ਗਿਆ ਵੋਟਾਂ ਬਣਾ ਕੇ, ਤੁਸੀਂ ਕਿੱਥੇ ਹੋ? ਤੁਹਾਡੀ ਸਰਕਾਰ ਬਣੂ? ਤੁਹਾਡੇ ਐਮਐਲਏ ਬਣਨਗੇ, ਸਰਪੰਚ ਬਣਨਗੇ, ਮੈਂਬਰ ਬਣਨਗੇ, ਐਮਪੀ, ਮੁੱਖ ਮੰਤਰੀ ਕਿਹਦਾ ਬਣੂਗਾ? ਜੇ ਉੱਤਰਾਖੰਡ ਦੇ ਵਿੱਚ ਕਾਨੂੰਨ ਬਣ ਸਕਦਾ, ਹਿਮਾਚਲ 'ਚ ਕਾਨੂੰਨ ਬਣ ਸਕਦਾ, ਰਾਜਸਥਾਨ 'ਚ ਕਾਨੂੰਨ ਬਣ ਸਕਦਾ, ਨਾਗਾਲੈਂਡ ਕਾਨੂੰਨ ਬਣ ਸਕਦਾ, ਮਹਾਰਾਸ਼ਟਰ ਕਾਨੂੰਨ ਬਣ ਸਕਦਾ ਵੀ ਉੱਥੇ ਕੋਈ ਬੰਦਾ, ਹਿਮਾਚਲ ਚਲੇ ਜਾਓ, ਮੈਨੂੰ ਮਰਲਾ ਜ਼ਮੀਨ ਖਰੀਦ ਕੇ ਦਿਖਾਓ, ਉੱਥੇ ਨੌਕਰੀ ਲੈ ਕੇ ਦਿਖਾਓ। ਉਹ ਇੱਥੇ ਪੋਸਟਾਂ ਕੱਢੀਆਂ, ਪਰਸੋਂ ਦੀ ਗੱਲ ਹੈ, 5 ਪੋਸਟਾਂ, 5 ਬੰਦੇ ਰੱਖੇ ਗਏ ਆ। 5 ਕਾਹਦੇ 'ਚ? ਪਸ਼ੂ ਪਾਲਣ ਵਿਭਾਗ ਦੇ ਵਿੱਚ। ਕਿੱਥੋਂ ਕਿੱਥੋਂ? ਇੱਕ ਰੋਹਤਕ ਤੋਂ ਹਰਿਆਣੇ ਤੋਂ, ਇੱਕ ਸਰਸੇ ਤੋਂ ਹਰਿਆਣੇ ਤੋਂ, ਇੱਕ ਹਨੂਮਾਨਗੜ੍ਹੋਂ ਰਾਜਸਥਾਨ ਤੋਂ, ਇੱਕ ਹਿਮਾਚਲ ਤੋਂ, ਨਾ ਹਿਮਾਚਲ ਤੋਂ, ਯੂਪੀ ਤੋਂ ਤੇ ਇੱਕ ਪੰਜਾਬ ਤੋਂ। ਪੰਜਾਂ ਚੋਂ 4 ਬੰਦੇ ਰਾਜਸਥਾਨ, ਹਰਿਆਣਾ, ਯੂਪੀ ਤੋਂ ਹੈ, ਇੱਕ ਬੰਦਾ ਪੰਜਾਬ ਤੋਂ ਹੈ। ਤੁਸੀਂ ਹੈ ਕਿੱਥੇ ਹੋ ਫਿਰ ਦੱਸੋ? 99% ਬੰਦੇ ਨੌਕਰੀਆਂ, 99% ਬੰਦੇ ਨੌਕਰੀਆਂ ਬਾਹਰਲੇ ਸੂਬਿਆਂ ਦੇ ਆ ਕੇ ਲੈ ਰਹੇ ਆ। ਆ ਸਹਿਕਾਰੀ ਖੰਡ ਮਿਲ ਦੇ ਵਿੱਚ 166 ਪੋਸਟਾਂ ਕੱਢੀਆਂ ਸੀਗੀਆਂ, ਪੰਜਾਬੀ ਖਤਮ ਹੀ ਕਰਤੀ ਵਿੱਚੋਂ। ਆ ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਨੇ ਵੱਖ-ਵੱਖ ਚਾਰ ਡਿਪਾਰਟਮੈਂਟਾਂ ਦੇ ਵਿੱਚ ਨੌਕਰੀਆਂ ਕੱਢੀਆਂ ਨੇ, ਪੰਜਾਬੀ ਵਾਲਾ ਵਿਸ਼ਾ ਹੀ ਖਤਮ ਕਰਤਾ। ਲੈ ਲਓ ਨੌਕਰੀਆਂ, ਨਾ ਨੌਕਰੀਆਂ ਰਹਿਣੀਆਂ ਨੇ, ਨਾ ਰੁਜ਼ਗਾਰ ਰਹਿਣਾ, ਨਾ ਜ਼ਮੀਨਾਂ ਰਹਿਣੀਆਂ ਨੇ। ਇਹ ਗੱਲ ਸਮਝ ਲਓ, ਜ਼ਮੀਨ ਦੀ ਕੀਮਤ ਕਿਸੇ ਕੌਮ ਲਈ, ਕਿਸੇ ਸੱਭਿਅਤਾ ਲਈ, ਕਿਸੇ ਮਨੁੱਖਤਾ ਲਈ ਕਿੰਨੀ ਅਹਿਮ ਹੁੰਦੀ ਹੈ। ਦੁਨੀਆ ਦੇ 4 ਬੰਦਿਆਂ ਕੋਲੇ, ਦੁਨੀਆ ਦੇ 4 ਬੰਦਿਆਂ ਕੋਲੇ ਜਾਪਾਨ ਜਿੰਨੀ ਜ਼ਮੀਨ ਆ, ਜਾਪਾਨ ਜਿੰਨੀ, ਜਿੰਨਾ ਜਾਪਾਨ ਦਾ ਰਕਬਾ। ਦੁਨੀਆ ਦੇ 10 ਬੰਦਿਆਂ ਕੋਲੇ ਜਿੰਨਾ ਜਰਮਨ ਦਾ ਰਕਬਾ, ਜਰਮਨ ਦੇਸ਼ ਦਾ ਉਦੋਂ ਦੁੱਗਣਾ ਰਕਬਾ ਕਿੰਨੇ ਬੰਦਿਆਂ ਕੋਲੇ ਹੈ? 10 ਬੰਦਿਆਂ ਕੋਲੇ। ਦੁਨੀਆ ਦੇ 12 ਬੰਦਿਆਂ ਕੋਲੇ, ਦੁਨੀਆ ਦੇ 12 ਬੰਦਿਆਂ ਕੋਲੇ ਦੁਨੀਆ ਦੀ 70% ਵਾਹੀਯੋਗ ਜ਼ਮੀਨ ਤੇ ਕਾਬਜ਼ ਨੇ ਉਹ, 70% ਦੇ ਪੂਰੀ ਦੁਨੀਆ 'ਚ।
ਸਾਡੇ ਵਾਲੇ ਕਹਿੰਦੇ ਜ਼ਮੀਨ 'ਚ ਬਚਦਾ ਹੀ ਕੁਛ ਨਹੀਂ, ਵੇਚੋ, ਆ ਮਾਲ ਜਾਂ ਖੋਲ ਲਓ ਜਾਂ ਕੋਈ ਹੋਰ ਕੰਮ ਤੋਰ ਲਓ, ਕਾਰਖਾਨਾ ਲਾ ਲਓ ਛੋਟਾ ਮੋਟਾ, ਜਾਂ ਮੁੰਡਾ ਕੁੜੀ ਬਾਹਰ ਤੋਰ ਦਿਓ। ਆ ਜਾ ਵੜੋ ਖਰੜ ਮੋਹਾਲੀ, ਜਿੰਨਾ ਨੇ 10-10 ਕਰੋੜ ਦੇ ਕਿੱਲੇ ਵੇਚਿਆ, ਰੇਹੜੀਆਂ ਲਾਈ ਖੜਿਆ ਰੇਹੜੀਆਂ, ਆ ਰਿਕਸ਼ੇ ਚਲਾਉਂਦੇ ਆ, ਆ ਲਈ ਫਿਰਦਾ ਦੂਜੇ ਭੂੰਡ ਜੇ ਤਿੰਨ ਪੀਏ ਜੇ ਹੋਟਲਾਂ ਦੇ ਖੜੇ। ਦੁੱਖ ਆਉਂਦਾ ਬਾਈ, ਇੱਕ ਸਰਦਾਰ ਬੰਦਾ, ਸਿਰ ਤੇ ਦਸਤਾਰ ਹੁੰਦੀ ਹੈ, ਮੂੰਹ ਤੇ ਦਾੜਾ ਹੁੰਦਾ, ਕਿੱਥੇ ਖੜਾ ਹੁੰਦਾ? ਹੋਟਲ ਦਾ ਦਰਵਾਜ਼ਾ ਖੋਲ ਰਿਹਾ ਹੁੰਦਾ। ਆਓ ਸਰਦਾਰ ਜੀ, ਜੀ ਆਇਆਂ ਨੂੰ। ਇਹ ਗੱਲ ਕਿਹਨੇ ਕਹੀ ਸੀ ਪਤਾ? ਕਿਹਨੇ ਕਹੀ ਸੀਗੀ? ਹੈ ਕਿਸੇ ਨੂੰ ਯਾਦ? ਕਿ ਤੁਸੀਂ ਇਹਨਾਂ ਦੀਆਂ ਗੱਡੀਆਂ ਦੇ ਡਰਾਈਵਰ ਬਣੋਗੇ, ਇਹਨਾਂ ਦੇ ਹੋਟਲਾਂ ਦੇ ਮੂਹਰੇ ਖੜ ਕੇ ਚੌਕੀਦਾਰ ਲੱਗੋਗੇ, ਦਰਵਾਜ਼ੇ ਖੋਲਿਆ ਕਰੋਗੇ। ਸਰਦਾਰ ਕਪੂਰ ਸਿੰਘ ਨੇ ਗੱਲ ਕਹੀ। ਉਹ ਵੇਲਾ ਆ ਗਿਆ, ਪਰ ਅਸੀਂ ਹਾਲੇ ਵੀ ਘੂਕ ਸੁੱਤੇ ਪਏ ਆ। ਸਾਨੂੰ ਕੋਈ ਮਤਲਬ ਨਹੀਂ ਆਪਣੀਆਂ ਨਸਲਾਂ ਨਾਲ, ਆਪਣੀਆਂ ਫਸਲਾਂ ਨਾਲ, ਆਪਣੀ ਧਰਤੀ, ਆਪਣੇ ਪਾਣੀ, ਆਪਣੀਆਂ ਬੋਲੀਆਂ ਨਾਲ। ਅਸੀਂ ਜਾਣਾ ਅਮਰੀਕਾ, ਕੈਨੇਡਾ, ਇੰਗਲੈਂਡ, ਛੱਤਰ ਉਧਰੋਂ ਹੀ ਫਿਰਨ ਲੱਗ ਗਿਆ। ਹੁਣ ਜਾਓਗੇ ਫਿਰ ਕਿੱਥੇ? ਨਾ ਘਰ ਦੇ ਨਾ ਘਾਟ ਦੇ, ਧੋਬੀ ਦੇ ਕੁੱਤੇ ਨਾਲੋਂ ਭੈੜੀ ਹੋਣੀ। ਸਾਂਭ ਲਓ ਬਾਈ, ਸਾਂਭ ਲਓ, ਮੁੜ ਆਓ, ਪਰਤ ਆਓ ਯਾਰ। ਗੁਰੂ ਨਾਨਕ ਪਾਤਸ਼ਾਹ ਨੇ ਇਹ ਵੀ ਨਹੀਂ ਕਿਹਾ ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਤੇ ਅਸੀਂ ਯਾਰ ਵੇਚ ਵੇਚ ਜ਼ਮੀਨਾਂ, ਅਸਲ ਦੇ ਵਿੱਚ ਸਾਨੂੰ ਇਸ ਪਾਸੇ ਲਿਆ ਕੇ ਖੜਾ ਕਰ ਦਿੱਤਾ ਗਿਆ, ਖੇਤੀ ਨੂੰ ਘਾਟੇ ਦਾ ਸੌਦਾ ਬਣਾ ਕੇ ਪੇਸ਼ ਕਰ ਦਿੱਤਾ ਵੀ ਲੋਕ ਆਪੇ ਹੀ ਵੇਚ ਕੇ ਤੁਰ ਜਾਣ। ਮੈਂ ਰਾਹ ਦੇ ਵਿੱਚ ਆਉਂਦਾ ਸਰਦਾਰ ਹਮੀਰ ਸਿੰਘ ਨਾਲ ਗੱਲ ਕਰ ਰਿਹਾ ਸੀ, ਬੁੱਧੀਜੀਵੀ ਬੰਦਾ, ਤੁਸੀਂ ਸੁਣਦੇ ਰਹਿੰਦੇ ਹੋ। ਸਰਦਾਰ ਹਮੀਰ ਸਿੰਘ ਨੇ ਮੈਨੂੰ ਗੱਲ ਕਹੀ, ਕਹਿੰਦਾ ਲੱਖਿਆ, ਮੈਨੂੰ ਇੱਕ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਹੈ NHAI ਦਾ ਬਹੁਤ ਵੱਡਾ ਅਫਸਰ ਗੱਲ ਕਹਿ ਰਿਹਾ ਸੀ ਕਿ ਜਿਹੜੀ ਵੀ ਕੀਮਤ ਇੱਥੇ ਤੈਅ ਹੁੰਦੀ ਹੈ ਜ਼ਮੀਨ ਦੀ, ਸੜਕਾਂ ਜ਼ਮੀਨ ਆਉਂਦੀ ਹੈ ਜਾਂ ਹੋਰ ਕਿਸੇ ਪਾਸੇ ਜ਼ਮੀਨ ਆਉਂਦੀ ਹੈ, ਜੇ ਤੂੰ 5 ਗੁਣਾ ਵੀ ਜ਼ਿਆਦਾ ਕੀਮਤ ਮੰਗਣਗੇ ਅਸੀਂ ਦੇ ਦਿਆਂਗੇ, ਪੈਸੇ ਦੀ ਕੋਈ ਕਮੀ। ਪੈਸਾ ਨਹੀਂ ਖੜਨਾ, ਕਾਗਜ਼ ਨੇ ਨਹੀਂ ਖੜਨਾ ਪੈਸਾ। ਕੱਲ ਨੂੰ ਆ ਸਾਦਕ ਫਰੀਦਕੋਟ ਦੇ ਕੋਲੇ ਬੈਂਕ ਦੇ ਵਿੱਚੋਂ 100 ਕਰੋੜ ਦੀ ਠੱਗੀ ਮਾਰ ਕੇ ਭੱਜ ਗਿਆ ਬੈਂਕ ਮੈਨੇਜਰ, ਕੀ ਕਰ ਲਓਗੇ? ਕੱਲ ਨੂੰ ਨੋਟਬੰਦੀ ਆ ਗਈ, ਕੀ ਕਰ ਲਓਗੇ? ਕਾਰਖਾਨਾ ਖੋਲ ਜਾਂ ਫੇਲ ਹੋ ਗਿਆ, ਕੀ ਕਰ ਲਓਗੇ? ਆ ਵੱਡੇ ਵੱਡੇ ਮਾਲ ਖੁੱਲ ਗਏ, ਇਹ ਫੇਲ ਹੋਈ ਜਾਂਦੇ ਆ। ਤੁਸੀਂ ਇਹਨਾਂ ਬੰਦਿਆਂ ਵੱਡਿਆਂ ਘਰਾਣਿਆਂ ਦਾ ਮੁਕਾਬਲਾ ਕਰ ਲਓਗੇ? ਨਹੀਂ ਹੋਣਾ। ਕਿਸੇ ਵੀ ਕੀਮਤ ਤੇ ਬਾਈ ਆਪਣੀ ਧਰਤੀ ਮਾਂ ਨੂੰ ਵੇਚ ਕੇ ਨਾ ਭੱਜੋ, ਛੱਡ ਕੇ ਨਾ ਭੱਜੋ। ਜਾਣਾ ਜੀ ਸਦਕੇ ਜਾਓ, ਬਾਹਰਲੇ ਮੁਲਕਾਂ ਜਾਓ, ਪਰ ਵਾਪਸ ਪਰਤ ਕੇ ਇੱਥੇ ਆਓ। ਬਹੁਤ ਸੋਹਣੀ ਧਰਤੀ ਆ, ਦੁਨੀਆ 'ਚ ਐਸੀ ਧਰਤੀ ਨਹੀਂ ਹੈਗੀ। ਇਹ ਧਰਤੀ ਖਾਤਰ ਸਾਡੇ ਯੋਧਿਆਂ ਨੇ, ਸੂਰਮਿਆਂ ਨੇ, ਗੁਰੂਆਂ ਨੇ ਲੱਖਾਂ ਹਜ਼ਾਰਾਂ ਸਿਰ ਲਾਏ ਆ, ਮਣਾਂ ਮੂੰਹੀਂ ਖੂਨ ਡੋਲਿਆ, ਜੰਗਾਂ ਲੜੀਆਂ ਨੇ, ਕੀਤੇ ਆ, ਘੱਲੂਘਾਰੇ ਝੱਲੇ ਆ, ਛੋਟੇ ਛੋਟੇ ਬੱਚੇ ਮਰਵਾਏ ਆ ਧਰਤੀ ਖਾਤਰ, ਮਾਵਾਂ ਨੇ ਟੋਟੇ ਕਰਕੇ ਝੋਲੀਆਂ 'ਚ ਪਵਾਏ ਆ।
ਪਰ ਅੱਜ ਅਸੀਂ ਬੇਦਾਵਾ ਲਿਖ ਕੇ ਦੇਈ ਬੈਠੇ ਹਾਂ ਆਪਣੀ ਧਰਤੀ ਮਾਂ ਨੂੰ, ਆਪਣੇ ਪੰਜਾਬ ਨੂੰ, ਆਪਣੀਆਂ ਬੋਲੀ ਪਾਣੀਆਂ। ਇਹ ਬੇਦਾਵੇ ਪਾੜਨੇ ਪੈਣੇ ਪੰਜਾਬੀਓ, ਜੇ ਅਸੀਂ ਆਪਣਾ ਪੰਜਾਬ ਬਚਾਉਣਾ ਹੈ, ਲੜਨਾ ਪੈਣਾ, ਤਿਆਰ ਹੋ ਜਾ। ਜਿਵੇਂ ਪਹਿਲਾਂ ਗੱਲ ਇੱਥੇ ਇੱਕ ਉੱਠੀ ਕਿ ਇਸ ਵੇਲੇ ਆਗੂਆਂ ਦੀ, ਲੀਡਰਾਂ ਦੀ ਨਹੀਂ, ਹੀਰੋ ਦੀ ਲੋੜ ਹੈ, ਯੋਧੇ ਦੀ ਲੋੜ ਹੈ। ਯੋਧੇ ਨਿਕਲੇ ਆਉਣਗੇ, ਵਿੱਚੋਂ ਹੀ ਪੈਦਾ ਹੋਣਗੇ, ਸੰਘਰਸ਼ਾਂ 'ਚੋਂ ਲੋਕ ਪੈਦਾ ਹੁੰਦੇ ਆ। ਬਹੁਤ ਬੈਠੇ ਆ ਹਲੇ ਇਹ ਧਰਤੀ ਦੇ ਵਿੱਚੋਂ ਕਦੇ ਵਿਨਾਸ਼ ਨਹੀਂ ਹੋ ਸਕਦਾ, ਕਦੇ ਵੀ ਨਿਰਾਸ਼ਤਾ ਨਹੀਂ ਲੈ ਕੇ ਆਉਣੀ। ਇਹ ਧਰਤੀ 'ਚ ਜਿਹੜਾ ਕਣ ਹੈ, ਜਿਹੜਾ ਤੱਤ ਹੈ, ਸੂਰਮਗਤੀ ਵਾਲਾ, ਅਣਖ ਵਾਲਾ, ਇਹ ਮਰਦਾ ਨਹੀਂ। ਠੀਕ ਹੈ, ਉਤਰਾਅ ਚੜ੍ਹਾਅ ਆਉਂਦੇ ਜਾਂਦੇ ਰਹਿਣੇ ਆ। ਸੋ ਸਮਾਂ ਜ਼ਿਆਦੇ ਲੈ ਗਿਆ, ਪਿੱਛੋਂ ਸਟੇਟ ਸੈਕਟਰੀ ਕਹਿੰਦਾ ਬਾਈ ਰੋਕ ਦਿਓ, ਸਮਾਂ ਹੋਰ ਬੋਲਣਾ ਬੁਲਾਰਿਆਂ ਨੇ। ਪਰ ਤੁਹਾਨੂੰ ਮੇਰੀ ਬੇਨਤੀ ਇੰਨੀ ਆ, ਨਹੀਂ ਕੋਈ ਨਹੀਂ, ਆਪਾਂ ਫਿਰ ਮੈਂ ਆਉਂਦੇ ਜਾਂਦੇ ਰਹਿਣਾ, ਮੈਂ ਤਾਂ ਤੁਹਾਡੇ ਕੋਲ ਇੱਥੇ ਹੀ ਰਹਿਣਾ, ਮੈਂ ਤਾਂ ਤੁਹਾਨੂੰ ਬਿਨਾਂ ਆਵਾਜ਼ ਮਾਰੀ ਤੋਂ ਵੀ ਅਸੀਂ ਤਾਂ ਆ ਜਾਂਗੇ ਯਾਰ। ਸਾਡੇ ਤਾਂ ਅੰਦਰ ਇੱਕ ਦਰਦ ਹੈ, ਇੱਕ ਚੇਤਕ ਹੈ, ਇੱਕ ਚਿਣਗ ਹੈ, ਇੱਕ ਚੰਗਿਆੜੀ ਹੈ ਕਿ ਨਹੀਂ ਯਾਰ, ਸਾਡੀਆਂ ਅੱਖਾਂ ਦੇ ਸਾਹਮਣੇ ਅਸੀਂ ਤੁਰੇ ਫਿਰਦੇ ਹੋਗੇ ਜਿੰਦਾ ਲਾਸ਼ਾਂ ਬਣ ਕੇ ਤੇ ਪੰਜਾਬ ਮਰ ਰਿਹਾ ਹੋਵੇ, ਇਹ ਨਹੀਂ ਹੋ ਸਕਦਾ।
ਆ ਇੱਕ ਗੱਲ ਆ, ਇਹਨਾਂ ਨੇ ਡਿਲੀਟ ਕਰਾਤੀ ਪੋਸਟ ਆਮ ਆਦਮੀ ਪਾਰਟੀ ਵਾਲੇ ਨੇ, ਮਾਲਵਿੰਦਰ ਕੰਗ।
ਹਾਂ ਅੱਛਾ, ਹਾਂਜੀ, ਇੱਕੋ ਹੀ ਗੱਲ ਸਟੇਟ ਸੈਕਟਰੀ ਸਾਹਿਬ ਨਿਬੇੜ ਕੇ ਮੈਂ ਭਾਵੇਂ ਆ ਜਾ। ਹਾਂ ਆਹੋ, ਆ ਮਾਲਵਿੰਦਰ ਕੰਗ ਆ ਇਹਨਾਂ ਦਾ ਐਮਪੀ ਅਨੰਦਪੁਰ ਸਾਹਿਬ ਤੋਂ, ਉਹਨੇ ਕੱਲ ਇੱਕ ਪੋਸਟ ਪਾਈ ਸੀਗੀ ਕਿ ਸਰਕਾਰ ਨੂੰ, ਭਗਵੰਤ ਮਾਨ ਨੂੰ, ਕਿਸਾਨਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਤੁਸੀਂ ਪੜ੍ਹੀ ਹੋਣੀ ਹੈ, ਅੱਜ ਉਹ ਡਿਲੀਟ ਕਰ ਗਿਆ। ਇੰਨੀ ਲੱਤਾਂ ਜਾਨ ਆ ਭਰਾਵੋ ਇਹਨਾਂ ਦੇ। ਸੋ ਮੈਂ ਅਖੀਰ ਤੇ ਬਾਈ ਨੇ ਗੱਲ ਕਹੀ, ਮੈਂ ਉਹ ਸੁਣਾ ਕੇ ਆਪਣੀ ਜਗ੍ਹਾ ਲੈ ਲੈਣੀ ਆ। ਸੋ ਗੱਲ ਮੈਂ ਕਰਦਾ ਸੀਗਾ ਟੈਸਟ ਟਿਊਬ ਬੇਬੀ ਦੀ। ਸੈਂਟਰਾਂ ਦੇ ਵਿੱਚ ਪੰਜਾਬ ਦੇ ਵਿੱਚ ਘੱਟੋ ਘੱਟ 7000 ਦੇ ਕਰੀਬ ਆਈਵੀਐਫ ਸੈਂਟਰ ਹੈ। ਤੁਹਾਡੇ ਲੁਧਿਆਣੇ 'ਚ ਕਿੰਨੇ ਹੋਣਗੇ? ਸੈਂਕੜੇ ਹੀ ਹੋਣਗੇ। ਸਾਹਮਣੇ ਵੀ ਹੈਗਾ, ਕੀ ਨਾਂ ਦਾ, ਆਸ਼ਾ ਕਿਰਨ। ਇਹ ਆਈਵੀਐਫ ਸੈਂਟਰਾਂ ਦੀ ਲੋੜ ਕਿਉਂ ਪਈ ਬਈ? ਦੇਖੋ, ਪੰਜਾਬ ਦੀ ਐਡੀ ਜ਼ਰਖੇਜ਼ ਧਰਤੀ, ਬੰਦਾ ਵੱਢ ਕੇ ਦੱਬ ਦਿਓ ਹਰਾ ਹੋ ਜਾਂਦਾ, ਕਹਾਵਤ ਬਣੀ ਹੈ ਧਰਤੀ ਬਾਰੇ, ਇੰਨੀ ਉਪਜਾਊ ਤੇ ਜ਼ਰਖੇਜ਼ ਧਰਤੀ, ਇੰਨੀ ਕਮਾਲ ਦੀ ਧਰਤੀ, ਤੇ ਜਵਾਕ ਲੈਣ ਲੱਗ ਗਏ ਟੀਕੇ ਨਾਲ। ਤੇ ਉਹਨਾਂ ਸੈਂਟਰਾਂ 'ਚ, ਹਸਪਤਾਲਾਂ 'ਚ ਸਪਰਮ ਕਿਉਂ ਆਉਣ ਲੱਗ ਗਿਆ? ਯੂਪੀ, ਬਿਹਾਰ, ਅਦਰ ਸੂਬੇ ਦੇ ਬੰਦਿਆਂ ਦਾ। ਸਾਡੀ ਦਾ ਫਿਰ ਸਾਡਾ ਡੀਐਨਏ ਤਾਂ ਬਦਲ ਗਿਆ। ਜਦੋਂ ਡੀਐਨਏ ਬਦਲ ਗਿਆ, ਖੂਨ ਬਦਲ ਗਿਆ। ਇੱਕ ਉਹ ਖੂਨ ਜਿਹੜਾ ਅਣਖਾਂ ਵਾਲਾ, ਰੜਕਾਂ ਵਾਲਾ, ਮੜਕਾਂ ਵਾਲਾ, ਜੁਰਤਾਂ ਵਾਲਾ, ਦਲੇਰੀ ਵਾਲਾ ਖੂਨ ਹੈ, ਇੱਕ ਉਹ ਖੂਨ ਜਿਹੜਾ ਪਤਾ ਨਹੀਂ ਕਿਸੇ ਬੱਚੀ ਨਾਲ ਹੀ ਬਲਾਤਕਾਰ ਕਰਦੇ, ਕਿਸੇ ਬਜ਼ੁਰਗ ਨੂੰ ਵੀ ਮਾਰਦੇ, ਕਿਸੇ ਬੱਚੇ ਨੂੰ ਵੀ ਮਾਰਦੇ।
ਕਿ ਇਹਦੇ ਬਾਰੇ ਸੋਚਿਆ? ਇਹ ਆਮ ਗੱਲਾਂ ਨਹੀਂ ਹੈਗੀਆਂ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਨੈਪੋਲੀਅਨ ਇੱਕ ਰਾਜਾ ਹੋਇਆ, ਉਹਨੇ ਬਹੁਤ ਮੁਲਕ ਜਿੱਤੇ ਆ। ਉਹਨੇ ਇੱਕ ਮੁਲਕ ਉਹ ਤੋਂ ਲੋਟ ਨਾ ਆਇਆ, ਬਹੁਤ ਕੋਸ਼ਿਸ਼ਾਂ ਕੀਤੀਆਂ। ਜਦੋਂ ਵੀ ਉਹ ਜਾਂਦਾ ਚੜ੍ਹਾਈ ਕਰਕੇ, ਉਹਨੂੰ ਉੱਥੋਂ ਕੁੱਟਮਾਰ ਕਰਕੇ ਤੇ ਬੰਦੇ ਬੁੰਦੇ ਮਾਰ ਕੇ ਭਜਾ ਦਿੰਦੇ। ਉਹਨੇ ਸਾਰੇ ਆਪਦੇ ਅਹਿਲਕਾਰ ਇਕੱਠੇ ਕਰ ਲਏ, ਸਲਾਹਕਾਰ ਇਕੱਠੇ ਕਰ ਲਏ, ਵਜ਼ੀਰ, ਫੌਜਾਂ ਦੇ ਜਨਰਲ, ਕਰਨਲ, ਵੀ ਦੱਸੋ ਯਾਰ ਇਹ ਜਿਹੜਾ ਦੇਸ਼ ਹੈ ਕਿਵੇਂ ਲੋਟ ਆਊਗਾ, ਇਹਨੂੰ ਕਿਵੇਂ ਕਾਬੂ 'ਚ ਕੀਤਾ ਜਾਵੇ। ਕਿਸੇ ਨੇ ਕੋਈ ਸਲਾਹ ਦਿੱਤੀ ਵੀ ਆਪਾਂ ਇੰਨੀ ਫੌਜ ਲੈ ਜਾਈਏ, ਆਪਾਂ ਇੰਨੇ ਘੋੜਸਵਾਰ ਲੈ ਜਾਈਏ, ਇੰਨੇ ਪੈਦਲ ਲੈ ਜਾਈਏ, ਇੰਨਾ ਤੋਪਖਾਨਾ ਲੈ ਜਾਈਏ, ਆਪਾਂ ਐਂ ਦੱਬ ਲਈਏ, ਆਪਾਂ ਉਹ ਦੱਬ ਲਈਏ। ਉਹਨੇ ਸਾਰਿਆਂ ਦੀਆਂ ਗੱਲਾਂ ਸੁਣੀਆਂ। ਅਖੀਰ ਤੇ ਪਤਾ ਕੀ ਕਹਿੰਦਾ ਉਹ? ਕਹਿੰਦਾ ਨਹੀਂ, ਐ ਨਹੀਂ ਇਹ ਲੋਟ ਆਉਣ ਵਾਲੇ, ਇਹ ਮੁੱਠੀ ਭਰ ਵੀ ਰਹਿ ਜਾਣਗੇ ਨਾ, ਇਹ ਫਿਰ ਵੀ ਉੱਠ ਕੇ ਲੜਨਗੇ, ਇਹਨਾਂ 'ਚ ਖੂਨ ਉਹ ਹੈ। ਆਪਾਂ ਲੜੇ ਆ। 17ਵੀਂ 18ਵੀਂ ਸਦੀ ਚੇਤੇ ਕਰੋ, ਗਿਣਤੀ ਦੀ ਸਾਡੀ ਕਿੰਨੀ ਸੀ? 15 ਤੋਂ 18,000। ਘਰ-ਬਾਰ ਛੁੱਟ ਗਏ, ਸਭ ਕੁਝ ਖੋਹਿਆ ਗਿਆ, ਘੱਲੂਘਾਰੇ ਹੋ ਗਏ, ਅੱਧੋਂ ਜ਼ਿਆਦਾ ਕੌਮ ਮਾਰੀ ਗਈ, ਜੰਗਲਾਂ 'ਚ ਜਾ ਕੇ ਵਾਸਾ ਕਰਨਾ ਪਿਆ, ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਰਹੇ ਆ, ਛੋਲਿਆਂ ਦੀ ਮੁੱਠ ਖਾ ਕੇ ਗੁਜ਼ਾਰਾ ਕੀਤਾ, ਫੋਕੇ ਪਾਣੀ ਪੀ ਕੇ ਜਿਉਂਦੇ ਰਹੇ। ਉਦੋਂ ਬਾਅਦ ਉੱਠ ਕੇ ਰਾਜ ਕਾਇਮ ਕਰ ਲਿਆ ਸੀ। ਉਹ ਕੌਮ ਆ, ਉਹ ਮੁਲਕ ਦੇ ਅੰਦਰ ਵੀ ਉਹੀ ਲੋਕ ਸੀ, ਉਹੀ ਕੌਮ, ਉਹੀ ਤੱਤ, ਉਹੀ ਖੂਨ ਸੀ।